ਬੇਟਾ, ਤੁਸੀਂ ਹੱਥ ਜੋੜ ਕੇ ਕੱਟਾ ਲੈਣਾ, ਕੱਟੀ ਲੈਣੀ?
ਕੱਟੀ ਲੈਣੀ ਆ।
ਉਹਦੇ ਕੰਨ ਚ ਕਹੋ।
ਕੱਟੀ ਦੇਈ, ਅੱਛਾ।
ਤੂੰ ਕੱਟੀ।
ਸੱਚੀ ਗੱਲ ਨਾਲ ਕਰਦੀ ਆ।
ਔਰ ਤਾਂ ਵੇ ਮੂੰਹ ਕਿੰਨਾ ਲਾਲ, ਛੋਟੀ ਸਾਲੀ ਆਈ ਆ। ਗਲ ਗਲ ਵਰਗਾ ਮੂੰਹ ਹੋਇਆ ਪਿਆ।
ਹੈਗੀ ਆ ਵੇ, ਹੈ। ਚੱਲ ਜਾਣਾ ਸੀ ਅਗਲੇ ਮਹੀਨੇ ਦੋਨਾਂ ਭੈਣਾਂ ਨੇ।
ਤੁਹਾਡਾ ਬੁੜਾ ਬੈਠ ਪੁੱਛੀ ਹੈ ਵੇ
ਜਿਹੜਾ ਜਹਾਜ਼ ਵਾਲਾ ਮਾਮਾ ਸਾਡਾ।
ਮਾਂ।
ਹਾਂ, ਬੁੜਿਆਂ ਨੂੰ
ਜਿੱਤ ਮੇਰੀ ਗੱਲ ਸੁਣ, ਜਿਹੜਾ ਨੀ ਮੈਂ ਕਮਰਾ ਪਾਇਆ ਆ ਉੱਤੇ, ਉਹ ਮੱਚੋ ਦੀਆਂ ਦਾ ਹੀ ਆ। ਉਹਦੇ ਮੋਹਰੇ ਸਾਡਾ ਘਰ ਹੁੰਦਾ ਸੀ, ਪਿੱਛੇ ਹੁੰਦਾ ਸੀ ਸੱਤ ਖਾਨੇ ਪਸ਼ੂਆਂ ਦੇ, ਮੋਹਰੇ ਬਰਾਂਡਾ ਹੁੰਦਾ ਸੀ।
ਹੁਣ ਗੱਲ ਸੁਣ ਮੇਰੀ।
ਉਹ ਹਾਲਟ, ਉਹ ਜਿਹੜਾ ਨਾ ਦੂਈ ਦਾ ਮਹਿੰਦੀ ਦਾ ਬੂਟਾ ਆ, ਉਹ ਹਜੇ ਵੀ ਸਾਡਾ ਆ।
ਹਾਂ। ਉਹ ਪੀਸ ਪੀਸ ਇਹ ਲਾਉਂਦੇ, ਮਹਿੰਦੀ ਦੇ ਬੂਟੇ ਦਾ ਵੀ ਹਿੱਸਾ ਲਿਆ ਪਟਾ ਕੇ ਭੈਣ ਚੋ। ਸਿੱਧੀ ਗੱਲ ਆ, ਕੰਮ ਨਿਬੇੜੋ।
ਮੈਂ ਮਹਿੰਦੀ ਦਾ ਬੂਟਾ ਹਜੇ ਹੈਗਾ ਉੱਥੇ?
ਉਹ ਵੇਚੋ।
ਮੈਂ ਬਹੁਤ ਵਾਰ ਦੇਖਿਆ, ਹੁਣ ਦਾ ਪਤਾ ਨਹੀਂ।
ਉਹ ਹੁਣ ਦਾ ਪਤਾ ਨਹੀਂ, ਜੇ ਮਹਿੰਦੀ ਦਾ ਬੂਟਾ ਹੈਗਾ ਆ, ਹਿੱਸਾ ਪਾ ਲਓ ਜਿੰਨੇ ਹੈਗੇ ਆ, ਉਹ ਵੇਚੋ, ਬੂਟਾ ਹੀ ਵੇਚੋ।
ਨਹੀਂ, ਹੁਣ ਜੇ ਜਿਹਨਾਂ ਨੇ ਜ਼ਮੀਨ ਆ, ਉਹਨਾਂ ਦਾ ਬੂਟਾ ਹੋਣਾ ਉੱਥੇ, ਸਾਡਾ ਕੀ ਰੌਲਾ?
ਏਦਾਂ ਕਿੱਦਾਂ ਲਾਇਆ ਗੁੱਡੀ ਨੇ ਆ।
ਲਾਇਆ ਤਾਂ ਅਸੀਂ ਆ।
ਉਹ ਵੇਚਣਾ।
ਮੈਂ ਤਾਂ ਛੋਟੀ ਜਿਹੀ ਹੁੰਦੀ ਸੀ।
200-200 ਹਿੱਸੇ ਹੋਣਾ, ਜਿੰਨੇ ਤੁਹਾਡੀ ਜਨਸੰਖਿਆ ਹੈ।
ਪਤਾ ਮੇਰੇ ਚਾਚੇ ਮੇਰੇ ਚਾਚੇ ਮੇਰਾ ਤੇ ਬਹੁਤ ਕਰਦੇ, ਮੈਂ ਹੀ ਹੁੰਦੀ ਸੀ।
ਹੈ ਤਾਂ ਭੈਣ ਗੱਲ ਸੱਚੀ। ਨਹੀਂ, ਚਾਚੇ ਤੇ ਇਹ ਕਰਦੇ ਹੀ ਸੀ।
ਬੋਲਦੀ ਨਹੀਂ, ਮੈਂ ਹੀ ਹੁੰਦੀ ਸੀ।
ਡੈਡੀ ਵੀ ਕਰਦਾ ਸੀ ਤੇ ਸੋਹਣ ਚਾਚਾ ਵੀ ਕਰਦਾ ਸੀ, ਇਹ ਚ ਕਿਹੜੀ ਗੱਲ ਵਾ?
ਐ ਸਰਬਜੀਤ, ਹੁਣ ਤਾਂ ਜੋ ਮਰ ਜੂਗੇ, ਮੈਂ ਹੀ ਹੁੰਦੀ ਸੀ।
ਮੁਖਤਿਆਰ ਤਾਂ ਤੂੰ ਹਰ ਪਾਸੇ।
4 ਮਹੀਨੇ
ਤਾਂ ਹੀ ਤਾਂ ਗੋਪੀ ਨੇ ਬਰਾਚ ਬਰਾਚ।
ਸਾਰੀ ਉਮਰ ਦਾ ਮੁਖਤਿਆਰੀ ਤੇਰੇ ਕੋਲ ਰਹੀ, ਅੱਲੇ ਵੀ ਤੂੰ ਛੱਡਦੀ ਰਹੀ। ਕਿੰਨੀਆਂ ਆ ਕੋਈ 8-10 ਆ ਭੈੜਾ।
ਹਾਂ।
ਨਾ, 10 ਕਿੱਥੇ?
ਚਾਰ ਇੱਧਰ ਆ, ਤਿੰਨ ਉੱਧਰ, ਕਿੰਨੀਆਂ ਹੋ ਗਈਆਂ?
5, 6, 7।
ਸੱਤ।
ਇਹ ਤਾਂ ਦੋ।
ਤੇ ਫੇਰ ਜਿਹੜੀਆਂ ਤੁਹਾਡੇ ਉਹ ਚਾਚੇ ਦੀਆਂ, ਉਹ ਕਿੰਨੀਆਂ?
ਉਹ ਹੈ ਨਹੀਂ, ਉਹ ਮੁੱਕ ਗਈਆਂ।
ਤੇ ਚਲੋ ਉਦਾਂ।
ਦੋ ਉਹ ਸੀ।
ਦੋ ਉਹ ਸੀ, ਕਿੰਨੀਆਂ ਹੋ ਗਈਆਂ? 8-10। ਤੇ ਭਰਾ ਤੁਹਾਡੇ ਦੋ, ਦੋ ਕਾਹਦੇ ਦੋ, ਉਹ ਚਾਰ। ਓਏ ਅੱਧੀ ਕਣਕ ਤਾਂ ਸਰਕਾਰੀ ਤੁਹਾਡੇ ਲੱਗ ਜਾਂਦੀ ਹੋਣੀ ਆ, ਹੈਂ?
ਉਦੋਂ ਨਹੀਂ ਸੀ ਮਿਲਦੀਆਂ।
ਜੇ ਉਦੋਂ ਮਿਲਦੀ ਹੁੰਦੀ, ਅੱਧਾ ਟਰੱਕ ਤਾਂ ਤੁਹਾਡੇ ਲੈਣਾ ਇਹ 30 ਕਿਲੋ ਦੇ ਹਿਸਾਬ ਨਾਲ।
ਉਦੋਂ ਨਹੀਂ ਸੀ ਮਿਲਦੀ।
ਮਾੜਾ ਸਰਕਾਰ ਤੇ।
ਨਹੀਂ, ਉਦੋਂ ਕਿੱਥੇ ਮਿਲਦੀ ਸੀ ਕਣਕ?
ਜਾਂ ਤੇ ਉਦੋਂ ਬਾਦਲ ਦੀ ਸਰਕਾਰ ਹੈ ਨਹੀਂ ਸੀ।
ਕਣਕ ਤਾਂ ਹੁਣ ਮਿਲਣ ਲੱਗੀ ਆ।
ਸਰਬਜੀਤ, ਮੇਰੇ ਤਾਂ ਨਾ, ਮੈਂ ਅੱਜ ਤਾਂ ਕਣਕ ਲਈ ਨਹੀਂ। ਮੈਂ ਕਿਹਾ ਕੁੜੇ ਬਲਵਿੰਦਰ, ਕਹਿੰਦੀ ਹਾਂ। ਮੈਂ ਕਿਹਾ ਜਾ ਸਾਡਾ ਵੀ ਕਾਰਡ ਭਰਾ ਦੇ। ਮੈਨੂੰ ਕਹਿੰਦਾ ਭੇਜਾਂ ਤੈਨੂੰ ਕਾਰਡ ਬਣਾਉਣ।
ਨਹੀਂ ਚਾਹੀਦਾ ਨੇ ਮੁੰਡੇ ਕੈਨੇਡਾ, ਕੁੜੀ ਇੰਗਲੈਂਡ, ਭਾਜੀ ਫੌਜੀ, ਪੈ ਪੈਨਸ਼ਨ ਤੇ, ਤਾਂ ਤੂੰ ਕਿੱਦਾਂ ਕਾਰਡ ਬਣਾ?
ਉਹ ਕਹਿੰਦੇ ਤੁਹਾਡੀ ਕੱਟ ਹੋ ਜਾਣੀ।
ਉਹ ਜਿਹੜੀ ਸਾਰੀ ਉਮਰ ਤੁਹਾਡੀ ਪੈਨਸਲ ਦਾ ਰੌਲਾ ਰਿਹਾ, ਕਲੇਸ਼ ਨਹੀਂ ਪੈ।
ਸੱਚੀ ਗੱਲ ਨਾਲ ਕਰਦੀ ਆ।
ਔਰ ਤਾਂ ਵੇ ਮੂੰਹ ਕਿੰਨਾ ਲਾਲ, ਛੋਟੀ ਸਾਲੀ ਆਈ ਆ। ਗਲ ਗਲ ਵਰਗਾ ਮੂੰਹ ਹੋਇਆ ਪਿਆ।
ਹੈਗੀ ਆ ਵੇ, ਹੈਗੀ ਆ।
ਲੈ। ਤੂੰ ਇਹਦਾ ਹੁਣ ਪੱਪੀ ਨਾ ਕਰੀ ਸਾਡੇ ਮੋਹਰੇ, ਸਾਨੂੰ ਸੰਗ ਆਉਣ ਲੱਗ
ਕਾਹਤੇ ਆਉਣ ਲੱਗ ਪੈਣੀ ਆ? ਉਹਦਾ ਘਰ ਵਾਲਾ ਆ।
ਚਲੋ ਫੇ ਕਰ ਲੋ, ਸ਼ਰਮ ਨਾ ਕਰਿਓ, ਕਰ ਲੋ, ਕਰ ਲੋ।
ਉਹਦਾ ਹਸਬੈਂਡ ਵਾ, ਜੋ ਮਰਜ਼ੀ ਕਰੇ।
ਸਾਈਡ ਤੇ ਕਿਸ, ਸਾਈਡ ਤੇ ਕਿਸ ਕਰ ਲੋ।
ਹਾਂ। ਓਏ।
ਆਪ ਤੁਸੀਂ ਕਰ ਲੋ, ਤੁਸੀਂ ਸਾਡੀ ਸ਼ਰਮ ਨਾ ਕਰਿਓ।
ਤੂੰ ਛਿੱਤਰ ਨਾ ਮੇਤੇ ਖਾ ਲਈ ਹਰਾਮ ਜ਼ਿਆਦਾ।
ਐਵੇਂ ਕੁੱਤਾ ਤੇਰਾ ਭੌਂਕੀ ਜਾਂਦਾ ਆ। ਐਵੇਂ ਬੋਲੀ ਜਾਂਦਾ।
ਹੋਰ ਕੁਝ ਚਾਹੁੰਦੇ ਆ?
ਨਹੀਂ।
ਉਹ ਕਦੇ ਤੂੰ ਵੀ ਭੈਣ ਜੀ ਡਾਈਟਿੰਗਾਂ ਡੂਟਿੰਗਾਂ ਕਰ ਲੋ।
ਵੀ ਮੇਰੇ ਤੋਂ ਆ
ਆ ਸੋਫੇ ਤੇ ਕੱਲੀ ਬੈਠੀ ਸੀ ਪਹਿਲਾਂ, ਮੈਂ ਹੀ ਸਾਈਡ ਨੂੰ ਕਰਾਈ।
ਵੇ ਸਾ ਚੁੱਲ੍ਹੇ ਭੱਠੀ ਦੇਖੇ ਆ?
ਉਹ ਬਾਅਦ ਚ ਦੇਖਾਂਗੇ, ਪਹਿਲਾਂ ਮੈਂ ਕਹਿਣਾ।
ਤੂੰ ਚੁੱਲ੍ਹੇ ਭੱਠੀ।
ਨਹੀਂ, ਪਹਿਲਾਂ ਮੈਨੂੰ ਇਹ ਦੱਸ ਮਾੜੀ ਜਿਹੀ, ਡਾਈਟਿੰਗ ਡੂਟਿੰਗ ਦਾ ਨਾਂ ਹੈਗਾ ਜ਼ਿੰਦਗੀ ਦੇ ਵਿੱਚ ਤੁਹਾਡੀ ਕਿਤਾਬ ਦੇ ਵਿੱਚ, ਦਿਲ ਦੇ ਪੰਨੇ ਦੇ, ਕਦੇ ਸੂਟਾਂ ਦੇ ਪਰਦਿਆਂ ਤੋਂ, ਪਲਾਸਟਿਕ ਦੇ ਭਾਂਡਿਆਂ ਤੋਂ, ਡਾਈਨਿੰਗ ਟੇਬਲਾਂ ਤੋਂ ਸ਼ਾਰਟ ਕਦੀ ਤੁਹਾਡੇ ਅੰਦਰ ਉਹ ਹੈਗਾ?
ਛੋਟ।
ਮੈਨੂੰ ਤਾਂ ਵੀ ਬਹੁਤ ਸ਼ੌਂਕ ਹੈ ਪਰਦਿਆਂ ਦਾ, ਸੂਟਾਂ ਦਾ, ਭਾਂਡਿਆਂ ਦਾ, ਘਰ ਸਜਾਉਣ ਦਾ ਮੈਨੂੰ ਬਹੁਤ ਹੈ।
ਸਾਨੂੰ ਪੁੱਛ ਕੇ ਦੇਖੋ ਜਿਹਦੇ ਗੱਲ 'ਚ ਤੁਸੀਂ ਅੰਗੂਠੇ ਦਿੰਦੀਆਂ।
ਨਹੀਂ ਤੇ ਤਾਂ ਘਰ ਵੀ ਤਾਂ ਐਂ ਸੋਹਣਾ ਬਣਾ ਲਿਆ
ਹਾਂ।
ਨਹੀਂ, ਮੇਰੀ ਗੱਲ ਸੁਣ ਤੇ ਇੱਕ ਮਿੰਟ, ਉਹਦੇ ਸ਼ੌਕ ਸਾਰੇ ਵਿੱਚੇ ਰਹਿ ਗਏ, ਅਰਮਾਨ ਜਿੰਨੇ ਸੀਗੇ ਸਾਰੇ ਵਿੱਚੇ ਰਹਿ ਗਏ।
ਆ, ਸੁੰਦਰ ਵੀ ਤਾਂ ਐਂ ਬਣਾਇਆ। ਉਹਦੇ ਰਮਾਨਾਂ ਦੇ ਨਾਲ ਹੀ ਮੈਂ ਕੰਮ ਕਰਦੀ ਆ।
ਉਹਦੇ ਤੇਰੇ ਹੀ ਅਰਮਾਨ ਪੂਰੇ ਨਹੀਂ ਹੋਏ। ਕੋਈ ਸਾਰੀ ਮੇਕਅਪ ਦੀ ਕਿੱਟ ਹੁੰਦੀ ਤਾਂ ਆ ਜਾਂਦੀ 4-5 ਹਜ਼ਾਰ ਦੀ, ਪਰ ਜਿਹੜੇ ਤੇਰੇ ਅਰਮਾਨ ਆ ਨਾ, ਸੂਟ, ਭਾਂਡੇ, ਗਮਲੇ, ਬੂਟੇ, ਉਹ ਉਹਦੇ ਕੋਲ ਪੂਰੇ ਨਹੀਂ ਹੋਏ ਸਾਰੀ ਉਮਰ। ਦੋ ਵਾਰ ਤੇ ਢਿੱਲਾ ਹੋ ਗਿਆ ਤੇਰੀ ਟੈਨਸ਼ਨ ਲੈ ਕੇ, ਕੋਈ ਅਰਮਾਨ ਵਿੱਚ ਨਾ ਰਹਿ ਗਿਆ ਹੋਵੇ। ਸੱਚੀ ਗੱਲ ਆ, ਕੋਈ ਐਸਾ ਅਰਮਾਨ ਸਾਲਾ ਪੂਰਾ ਨਾ ਹੋਵੇ, ਕੱਲ ਉਹ ਗਵਿੰਦਰ ਕਵੇ ਨਾ ਉਹ ਦੋ ਵਾਰੀ ਟੈਨਸ਼ਨ ਲੈ ਗਿਆ, ਬਿਮਾਰ ਹੋ।
ਮੈਂ ਪੂਰਾ ਕਰ ਦਵਾਂ।
ਸ਼ੌਂਕ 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 ਦਾ ਕੋਈ ਮੁੱਲ ਆ?
ਮੇਰੀ ਗੱਲ ਸੁਣ ਲੈ, ਕੋਈ ਕੁੱਤਾ ਪਾਲ ਲੈ, ਕੋਈ ਕਬੂਤਰ ਪਾਲ ਲਾ, ਕੋਈ ਪਸ਼ੂ
ਅੱਗ ਲੱਗੇ ਕੁੱਤਿਆਂ ਨੂੰ।
ਸ਼ੌਕ ਨਾ ਪਾਲ।
ਪਾਲ ਲਾ, ਪਰ ਐਦਾਂ ਦੇ ਸ਼ੌਕ ਨਾ ਪਰ ਜਿਹੜਾ ਤੇਰਾ ਸਾਲ ਬਾਅਦ ਕਾਹਦੇ ਦੂਏ ਦਿਨ ਹੀ ਤੇਰਾ ਜਾਗ ਜਾਂਦਾ ਆ।
ਜਿਹੜਾ ਕੁੱਤਾ ਆ ਉਹ ਤਾਂ ਮੈਂ ਰੱਖਣਾ ਨਹੀਂ, ਮੇਰੇ ਜਵਾਈ ਨੂੰ ਅਲਰਜੀ ਆ।
ਹੂੰ।
ਮੇਰੇ ਗੁਰਜੀਤ ਨੂੰ ਅਲਰਜੀ ਆ।
ਉਹ ਕਹਿੰਦੇ ਇਹੀ ਰੱਖਣਾ, ਉਹ ਕਹਿੰਦੇ ਰੱਖਣਾ।
ਉੱਥੇ ਵੀ ਨਹੀਂ ਰੱਖਦੇ ਉਹ ਕੁੱਤਾ। ਅਸੀਂ ਕਹਿੰਦੇ ਸੀ ਵੀ ਚੱਲ ਕੱਲੇ ਅਸੀਂ ਰੱਖ ਲਈਏ ਕੁੱਤਾ, ਮੇਰੇ ਜਵਾਈ ਨੂੰ ਅਲਰਜੀ ਆ।
ਹਾਂ, ਤੂੰ ਕੈਨੇਡਾ ਕਦੋਂ?
ਕੈਨੇਡਾ ਹੁਣ ਮੈਨੂੰ ਕਿੱਦਾਂ
ਚੱਲ ਜਾਣਾ ਸੀ ਅਗਲੇ ਮਹੀਨੇ ਦੋਨਾਂ ਭੈਣਾਂ ਨੇ।
ਤੁਹਾਡਾ ਬੁੜਾ ਬੈਠ ਪੁੱਛੀ ਇਹਨੂੰ ਨਹੀਂ ਪੁੱਛੀ।
ਜਿਹੜਾ ਜਹਾਜ਼ ਵਾਲਾ ਮਾਮਾ ਸਾਡਾ।
ਸਾਡਾ ਮਾਮਾ ਤਾਂ ਕਰਦੇ ਤੁਰ ਗਏ।
ਮਾਮਿਆਂ ਦੇ ਤਾਂ ਰੌਲੇ ਆ ਪਏ ਤੇ ਸਾਰੀ ਉਮਰ ਦੇ ਰਹਿ ਗਏ। ਆਪ ਨੰਗ ਬਾਪ ਨੰਗ ਤੀਜਾ ਨੰਗ ਨਾਨਕੇ ਤੋਂ ਬਾਅਦ ਸਾਡੀ ਆ। ਦੇ ਇੱਕ ਵਾਰ ਤੂੰ ਬੁੱਲੀਏ ਚ ਕਿਉਂ ਹੱਸੀ ਜਾਂਦਾ? ਮੈਂ ਪਰੇ ਸੱਚਾਈ ਦੀ।
ਨਾਨਕੇ ਕਿਉਂ ਕਿਹਾ ਨੰਗ?
ਤੇ ਦਾਦਕੇ ਵੀ ਅਸੀਂ ਵੀ ਉਦਾਂ ਦੇ ਹੀ ਆ, ਅਸੀਂ ਅੱਧੇ ਵੀ ਰਜਵਾੜੇ ਆ ਨਹੀਂ, ਡੇਢ ਖੇਤ ਆ ਬਸ, ਉਹਦੇ ਤੇ ਆ ਆਪਣੀ ਮਤਲਬ ਸੈਟੀਸਫਾਈ।
ਅਸੀਂ ਕਿਹੜਾ ਵਿੱਚ ਆ। ਉਹ ਤੂੰ ਡੇਢ ਕਹਿ ਦਿੰਦਾ ਹੈ, ਡੇਢ।
ਚੱਲ ਤੇ ਅੱਧਾ
ਤੇਰਾ ਡੇਢ ਖੇਤ ਆ, ਇਹਨੂੰ ਪੁੱਛ ਲੈ।
ਹੈ, ਚਾਰ ਖੇਤ ਜ਼ਮੀਨ
ਅੱਧਾ ਇੱਧਰ ਪੰਜ ਕਰਾਈ ਹੋ ਗਿਆ।
ਕੋਈ ਨਹੀਂ ਦਾ ਚਾਰ ਪੰਜ
ਦੇ ਸਾਡੇ, ਦੋ ਦੋ ਆਉਂਦੇ ਦੋਨਾਂ ਨੂੰ।
ਇੱਕ ਮਿੰਟ, ਇੱਕ ਮਿੰਟ, 4-5 ਕਿੱਲੇ ਖਾ ਲਾ ਆਪਣੀ ਭੈਣ ਦੀ ਸਹੁੰ,
ਕਿੱਲੇ ਆ।
ਨਾ।
ਤੇਰੇ 4-5 ਕਿੱਲੇ ਸਾਡੇ
ਨਹੀਂ, ਹੁਣ
ਲੈ।
ਦੀਂਦੇ ਆ।
ਨਹੀਂ ਮੈਂ ਆ ਖੇਤ 'ਚ ਤਾਂ ਬੈਠੇ ਆ, ਇਹ
4.5 ਕਿੱਲੇ ਆ।
ਓਏ ਨਾ ਹੁਣ ਆ ਏਦਾਂ ਏਦਾਂ
ਖੇਤ ਕਿੱਥੇ ਜਾਣਾ?
ਆਹ ਕਿੱਲਾ ਆ ਧੁਰ ਧਰਾਰੂ ਇਹਨਾਂ ਦਾ।
ਦਾ।
ਹਾਂ, ਇਹ ਕਿੱਥੇ ਜਾਣਾ ਖੇਤ?
ਚਲੋ ਮੰਨ ਗਏ ਜੀ, ਤੂੰ ਕੱਚੀ ਤੀਲੀ ਆ
ਤੂੰ ਆਪਣੀ ਜ਼ਮੀਨ ਘਟਾਉਂਦਾ ਰਹਿੰਦਾ ਆ।
ਉਹ ਐਵੇਂ ਘਟਾਉਂਦਾ ਆ।
ਮੇਰੀ ਗੱਲ ਸੁਣ, ਔਰ ਤੂੰ ਕਿੰਨੇ ਝੂਠ ਬੋਲੇ
ਹਾਂ।
ਤਾਂ ਇੱਥੇ ਤਾਂ ਆਉਂਦਾ 25 ਦਾ
ਕਿੰਨੇ
ਕਿੰਨੇ ਚ ਕਿਹ ਕੋ ਝੂਠ
ਧਾਗਾ ਆ, ਜਦੋਂ ਦੇਖਦਾ
ਸੰਦੀਪ
ਬੋਲਣੇ ਸੀ ਮੈਂ?
ਵੀਡੀਓ ਚੱਕ ਕੇ ਬਣਾਉਣ ਲੱਗ ਪੈਂਦਾ।
ਭੈਣ ਕੋ।
ਉਹਨਾਂ ਨੂੰ ਮੈਂ ਕਾਹਤੇ ਸੰਦੀਪ ਕੋਲ ਝੂਠ ਬੋਲਣੇ ਆ?
ਇਹ ਬਹਿਣਾ ਦੇਖੇ ਲੜਾਈਆਂ ਪਾਉਂਦਾ ਇਹ।
ਨਾ ਕਾਹਦੇ?
ਉਦੋਂ ਤਾਂ ਤੇਰਾ ਬੜਾ ਛੇਤੀ ਫੜ ਹੋਇਆ ਸੀ ਸੂਟਾਂ ਵਾਲਾ। ਗਈ ਮਰਗ ਦਾ ਭੋਗ ਦਾ ਕਹਿ ਕੇ ਚੱਲ ਉੱਥੇ ਸ਼ਾਪਿੰਗ ਕਰਨ ਚੱਲ ਗਏ ਮਾਸੀ।
ਉਹ ਕੀਤੀ ਅੱਧੇ ਜੀ ਤਾਂ।
ਫਿਰ ਉਹਦਾ ਮਾਸੀ ਤੈਨੂੰ ਸ਼ਰਮ ਨਹੀਂ ਆਈ?
ਮੈਨੂੰ ਕਹਿੰਦੀ ਕੁੜੇ ਰਾਣੋ ਧੱਕਾ ਤੇ ਚੱਲੀ, ਮੈਨੂੰ ਕਹਿੰਦੀ ਹਨਾ ਕੁੜੇ ਜਦੋਂ ਉੱਥੋਂ ਇਹਨੂੰ ਫੋਟੋਆਂ ਤੇ ਫੋਟੋ ਆਉਣ ਮਾਲ ਚ ਗੋਪੀ ਨੂੰ, ਗੋਪੀ ਕਹਿੰਦਾ ਮੰਮੀ ਮਾਸੀ ਕਿੱਥੇ ਗਈ ਆ? ਮੈਂ ਕਿਹਾ ਉਹ ਕਿਸੇ ਦੇ ਕੋਈ ਮੁੱਕ ਗਿਆ ਉੱਥੇ ਦਾਗਾ ਤੇ ਗਈ। ਤੈਨੂੰ ਬਹੁਤ ਪਤਾ। ਮੈਂ ਕੀ ਹੋਇਆ? ਕਹਿੰਦਾ ਉੱਥੇ ਮਾਲ ਚ ਫਿਰਦੀ।
ਖਰੀਦ ਮੈਂ ਤੈਨੂੰ ਸੱਚੀ ਇੱਕ ਗੱਲ ਦੱਸਾਂ, ਇਹ ਹੁਣ ਤੂੰ ਗੱਲ ਨਾ ਟੌਪਿਕ ਛੇੜਤਾ ਫੇਰ ਚਿੱਟੀ। ਮੈਂ ਇੱਕ ਮਿੰਟ ਗੱਲ ਸੁਣ ਲਾ।
ਝੂਠ ਨਹੀਂ ਬੋਲਦੀ।
ਚਿੱਟੀ ਤੁਹਾਡੇ ਸਿਰ ਤੇ ਚੁੰਨੀ ਲਈ ਹੋਵੇ ਹੈ, ਸੂਟ ਤੋਂ ਹੀ ਫਿੱਕੇ ਫਿੱਕੇ ਇੱਕ
ਉਹ ਕਹਿੰਦੀ ਨਹੀਂ ਗਈਆਂ,
ਗਏ ਨਹੀਂ, ਗਈਆਂ ਨਹੀਂ।
ਨਹੀਂ ਆ ਜਾਣੀ
ਗਈਆਂ ਹੀ ਨਹੀਂ।
ਵਿਸ਼ੋ ਕਹਿੰਦੀ ਪੁੱਛ ਲੈ ਇਹਨੂੰ
ਉਹ ਸਾਲਾ ਗੇੜਾ ਲਾਉਣਾ ਸੀ।
ਨਹੀਂ।
ਭਾਜੀ ਤਾਂ ਦੂਆ ਚੱਲ ਗਿਆ ਕਾਕੋ, ਕਹਿੰਦਾ ਸਾਡੀ ਮਾਸੀ ਦਾ ਪੋਤਾ ਮੁੱਕਾ ਸੀ, ਤੁਸੀਂ ਮਕਾਨੇ ਜਾਇਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਮਾਸੀ, ਮੇਰੀ ਗੱਲ ਸੁਣ।
ਵਿਸ਼ੋ ਕਹਿੰਦੀ ਮੈਂ ਆਈ ਹੂੰ, ਚੱਲ ਚੱਲ ਗਏ, ਕਹਿੰਦੀ ਜਲੰਧਰ ਸੇਲ ਲੱਗੀ ਹੋਊ ਆ।
ਉਸ ਬੰਦੇ ਤੇ ਸਾਨੂੰ ਰੱਬ ਜਿੰਨਾ ਯਕੀਨ ਆ, ਉਹਨੂੰ ਵਿੱਚ ਨਾ ਪਾਇਆ ਕਰ। ਉਹ ਕਹਿ ਦੇਵੇ ਆ ਸੋਨਾ ਦਾ ਹੀ ਸੋਨਾ ਮੰਨ ਲਈਦਾ, ਆਪਣੀ ਗੱਲ ਕਰਿਆ ਕਰੋ, ਉਸ ਬੰਦੇ ਦੀ ਨਾ ਕਰਿਆ ਕਰ। ਚੰਗਾ ਦੇਖ ਉਧਰ ਦੇਖ ਤਾਂ ਸਹੀ ਮਾੜਾ ਜਿਹਾ।
ਸਾਡੇ ਭਾਜੀ ਦੀ ਨਾ ਕਰਿਆ ਕਰ।
ਨਹੀਂ ਰਹਿਣ ਦੇ, ਤੈਨੂੰ ਪਿਆਰ ਹੋ ਜੂ ਫੇਰ ਦੁਬਾਰਾ।
ਦੇਵਤਾ ਆ।
ਰਹਿਣ ਦੇ, ਤੂੰ ਇੱਧਰ ਆ।
ਹੁਣ ਬੁੱਢੇ ਬਾਰੇ ਹੋਣਾ, ਹੁਣ ਤਾਂ ਹੋਇਆ ਜਿਹੜਾ ਹੋਣਾ ਆ।
ਇਹ ਨਹੀਂ ਚੱਜ ਦੀ, ਹੋਣੇ ਹੀ ਨਹੀਂ ਦਿੰਦੀ, ਇਹੀ ਨਹੀਂ ਚੱਜ ਦੀ।
ਕੁੱਤਾ।
ਮੇਰੀ ਗੱਲ ਸੁਣ, ਤੂੰ ਪੱਦ ਪੀਂਘਾਂ ਘੱਟ ਪਾਇਆ ਕਰ।
ਹਾਂ।
ਮੈਂ ਤੈਨੂੰ ਸੱਚੀ ਗੱਲ ਦੱਸਾਂ, ਜਿੱਥੇ ਤੂੰ ਪੀਂਘਾਂ ਪਾਉਣੀ ਆ ਨਾ, ਘੱਟ ਪਾਇਆ ਕਰ ਥੋੜਾ ਜਿਹਾ ਹਿਸਾਬ ਨਾਲ। ਮੈਨੂੰ
ਜਿੱਥੇ ਮੈਂ ਜਾਂਦੀ ਦੱਸ ਦੇ ਤੇ ਮੈਂ ਕਿੱਥੇ ਗਈ ਆ?
ਚੰਗਾ ਭਲਾ ਮਾਸੜਾ ਦੀਏ ਕਿਤੇ ਉਹਨੂੰ ਬਿਮਾਰ ਕਰ ਦਿੱਤੀ।
ਮਹਾਰਾਜ ਚੰਗਾ ਹੀ ਰੱਖੇ ਗੋਪੀ ਮਾਲਕ।
ਨਹੀਂ ਹਾਏ ਚੰਗਾ ਆ 4 ਦਿਨ ਹੋ ਗਏ ਆ, ਨਿੱਕੇ ਨੂੰ ਪੁੱਛ ਲਾ ਸੀ ਦਾਖਲ ਕਰਾਉਣ
ਹਾਂ ਮੇਰੇ ਆ ਕਿਸੇ ਦੇ ਟਾਈਮ
ਨਹੀਂ ਹੋ ਗਿਆ ਸੀ ਢਿੱਲਾ ਗੋਪੀ।
ਗਏ ਸੀਗੇ।
ਨਿੱਕੇ ਦੱਸੀ
ਨਹੀਂ ਹੋਇਆ ਸੀ, ਹੋਇਆ ਸੀ।
ਹੋਇਆ ਸੀ ਢਿੱਲਾ, ਹੋਇਆ ਸੀ ਢਿੱਲਾ।
ਹੈ, ਮੈਂ ਤੈਨੂੰ ਸੌਂ ਖਿਲਾ ਦੇਣੀ ਆ।
ਖਿਲਾ ਦੀ ਨਹੀਂ ਹੋਇਆ,
ਨਹੀਂ ਹੋਇਆ ਨਹੀਂ ਗੱਲ।
ਹੋਇਆ ਸੀ।
ਹੋਇਆ ਸੀ, ਹੋਇਆ ਸੀ।
ਉਹ ਪੁੱਛ ਉੱਧਰ।
ਆਂਟੀ ਤੇਰਾ ਹੀ ਮਗਰੋਂ ਫੋਨ ਆਉਣਾ, ਤੇਰਾ ਹੀ ਮਗਰੋਂ ਫੋਨ ਆਉਣਾ।
ਤੇ
ਮੈਂ ਕਾਹਤੋਂ ਉਹਨੂੰ ਬਿਮਾਰ ਕਰਨਾ ਪਤਾ, ਮੈਂ ਰੋਂਦੀ ਸੀ।
ਇਹ ਸਾਰਿਆਂ ਦੇ ਲੜਾਈਆਂ ਕਰਵਾਈ ਜਾਂਦਾ ਇਹ।
ਮੈਂ ਪਤਾ ਪੁੱਛ ਲਾ ਨਿੱਕੇ ਨੂੰ, ਮੈਂ ਕਿਹਾ ਨਿੱਕੇ ਕਿੱਦਾਂ ਕਰੀਏ ਵੀ ਦਾਖਲ ਵੀ, ਮੈਂ ਕਿਹਾ ਵੀ ਦਾਖਲ,
ਉਹ ਐਵੇਂ ਰੋਈ ਜਾਂਦੀ ਸੀ ਵਿਚਾਰੀ ਬੋਲ ਬੋਲ।
ਨਹੀਂ ਨਹੀਂ ਢਿੱਲਾ ਸੀ ਉਹ ਤਾਂ ਛੇੜਦਾ
ਮੈਂ ਕਿਹਾ
ਉਹ ਤਾਂ ਹੀ ਰੋਂਦੀ ਸੀ
ਉਹਨੂੰ,
ਦਾਖਲ ਕਰਾ ਦੇਈਏ।
ਉਹ।
ਛੇੜਦਾ ਉਹਨੂੰ।
ਹਾਂ ਛੇੜਦਾ ਨਹੀਂ ਪਤਾ। ਮੈਂ ਕਿਹਾ ਦਾਖਲ ਕਰਾ, ਇਹ ਕਹਿੰਦਾ ਮੈਂ ਨਹੀਂ ਦਾਖਲ ਹੋਣਾ।
ਨਹੀਂ ਛੇੜ ਏਦਾਂ ਬਹਿ ਪਿੱਛੇ ਤੇ। ਹਾਂ ਹਾਂ, ਤੈਨੂੰ ਹੁਣ ਕਿਤੇ ਘੁਮਾਉਣ ਲੈ ਕੇ ਜਾਣਾ ਥੋੜੇ ਕੁ ਦਿਨਾਂ ਤੇ, ਕੱਲ ਜਾਂ ਪਰਸੋਂ ਨੂੰ।
ਲੈ ਜੀ, ਲੈ ਜਾਓ।
ਉਹਦੇ ਨਾਲ ਹੀ ਉਹਦਾ ਸੰਸਾਰ ਵਸਦਾ ਆ।
ਤੂੰ ਇੱਕ ਪਾਸੇ ਦਾ ਤੇਲ ਪਵਾ ਕੇ ਆ ਜੀ 250 ਦਾ, ਦੂਜਾ ਅਸੀਂ ਲਾਵਾਂਗੇ 250 ਦਾ ਅਸੀਂ ਪਵਾਵਾਂਗੇ।
250 ਦਾ।
ਤਾਂ ਫਿਰ ਕਹਿੰਦੇ ਦਾਖਲ ਕਰਾ ਦਿੰਨੇ ਆ। ਇਹ ਕਹਿੰਦਾ ਮੈਂ ਦਾਖਲ ਹੋਣਾ ਨਹੀਂ।
ਅਚਾਰ ਨਾ ਪਰੌਠੇ।
ਇਹਦਾ ਸ਼ੂਗਰ ਵੱਧ ਗਈ 450 ਇਹਦੀ, ਤਾਂ ਖੂਨ ਘਟ ਗਿਆ
ਹਾਂ।
ਇੰਨਾ ਸ਼ੁਕਰ ਕਰ ਇਸ ਉਮਰੇ ਆ ਕੇ ਵਧੀ, ਜਦੋਂ ਉਹ ਜਵਾਨ ਸੀ ਉਦੋਂ ਵਧਣੀ ਚਾਹੀਦੀ ਸੀ, ਜਿੱਦਾਂ ਤੂੰ ਇਹ ਕਰਦੀ ਆ ਉਹਨੂੰ।
ਹਨਾ। ਤਾਂ ਫੇਰ ਪੀਲਾ ਫਿਰ ਗਿਆ, ਪੀਲਾ ਫਿਰ
ਉਹ ਨਹੀਂ ਗੋਪੀ ਆਪਰੇਸ਼ਨ ਨਾਲ ਲੱਗਾ ਹੋਇਆ ਕੰਮ ਹੁਣ। ਨਹੀਂ ਭਾਜੀ ਨੂੰ ਸ਼ੂਗਰ ਕਿੱਥੇ ਸੀ?
ਨਾ ਹੈ ਹੀ ਨਹੀਂ, ਸਾਡੇ ਟੱਬਰ 'ਚ ਹੀ ਹੈ ਨਹੀਂ।
ਗਿਆ, ਬੋਲੀ ਨਹੀਂ ਸਾਡੀ ਪੀਲਾ ਫਿਰ ਗਿਆ।
ਉਹ ਆਪਰੇਸ਼ਨ ਤੋਂ ਬਾਅਦ ਹੋਇਆ ਭਾਜੀ।
ਇਹ ਵੀ ਕਹਿੰਦੀ, ਮੈਂ ਕਿਹਾ ਕਿੱਦਾਂ ਇਹ ਕਾਹਤੇ ਏਦਾਂ ਪੀਲਾ ਜਿਹਾ ਵੀ ਕਹਿੰਦੀ ਫਿਰੀ ਜਾਂਦਾ ਭਾਜੀ। ਮੈਂ ਕਿਹਾ ਵੀ ਮੈਨੂੰ ਇਹਦਾ ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ ਜਿੱਦਾਂ ਨਾ।
ਤੇ
ਲਾ ਤਾਜੇ ਪਸ਼ੂ ਦਾ ਤੇਲ ਲਾਈਦਾ ਹੁੰਦਾ।
ਜਾਂ ਤੇਲ ਕਦੀ ਸਾਲਾ ਮੇਰੇ ਸਿਰ ਨੂੰ ਨਹੀਂ ਲੱਗਾ, ਮੱਝਾਂ ਦੇ ਥਣਾਂ ਨੂੰ ਤੇਲ ਲਵਾ। ਦੇਖੋ ਉਹ ਹੋ ਗਿਆ ਜੋ ਹੋ ਗਿਆ, ਠੀਕ ਆ।
ਮੈਂ ਸਵੇਰੇ ਹੀ ਸ਼ੁਰੂ ਹੋ ਜਾਣਾ।
ਉਹਦਾ ਸੀਗਾ ਮਨ ਚ ਤੇ ਕੱਟਾ ਦੇਣ ਨੂੰ ਦੇਤਾ, ਕੁਦਰਤੀ ਰੰਗ ਆ ਪ੍ਰਮਾਤਮਾ ਦੇ, ਉਹ ਕੋਲ ਕੋਈ ਨਹੀਂ, ਅਸੀਂ ਝਾਲ ਝਾਲੇ ਆ ਤੇਰੇ ਮੂਹਰੇ ਬੰਨੇ ਹੱਥ। ਉਹਦਾ ਤਾਂ ਜਾਣਾ ਅਸੀਂ ਸਾਰੇ ਪਿੰਡ 'ਚ ਵਸਾ ਦੇਵਾਂਗੇ ਤਾਂ, ਪਰ ਲਾਗੇ ਜਾ ਕੇ ਪਿੰਡਾਂ 'ਚ ਵੀ ਚਲਾਵਾਂਗੇ। ਕੱਟਾ ਬਹੁਤ ਹਾਲੇ ਦਾ ਹੈ, ਮੋਹਰਾ ਨਸਲ ਪੂਰੀ ਪਿਓਰ ਮੋਹਰਾ ਆ। ਤੁਸੀਂ ਆਹ ਕਿਹੜੀ ਗੱਲ ਆ, ਮੈਂ ਭੈਣ ਚੋਦ ਇੱਥੇ ਪਾਗਲ ਬੈਠਾ, ਮੇਰੇ ਮੂੰਹ ਤੇ ਕੀ ਲਿਖਿਆ ਆਹ ਸਾਲਾ, ਮੈਂ ਪਾਗਲ ਬੈਠਾ।
ਦੇਤਾ ਫੇਰ ਦੀ ਕੀ ਬੋਲਦਾ ਏ?
ਤੁਸੀਂ ਹੱਥ ਜੋੜ ਕੇ ਕੱਟਾ ਲੈਣਾ, ਕੱਟੀ ਲੈਣੀ?
ਕੱਟੀ ਲੈਣੀ ਆ।
ਉਹਦੇ ਕੰਨ ਚ ਕਹੋ
ਕੱਟੀ ਦੇਈ। ਅੱਛਾ,
ਤੂੰ ਕੱਟੀ ਦੇ ਦੇਈ ਨਹੀਂ, ਤੇਰੀ ਕੋਈ ਸਿਹਤ ਤੇ ਅਸਰ ਨਹੀਂ, ਭੈਣ ਚੋ ਬਬਲ ਕੰਮ ਖਾਂਦੀ ਲੱਗਦੀ ਆ ਮੈਨੂੰ ਤਾਂ ਇਹ ਗੱਲੇ ਨਹੀਂ ਸੁਣਦੇ।
ਉਹ ਕਹਿੰਦੇ ਜੋ ਬਣਿਆ ਆ ਹੁਣ ਸੋ ਬਣਿਆ ਆ, ਮੈਨੂੰ ਨਾ ਕਹੋ, ਜੋ ਮਹਾਰਾਜ ਨੇ ਮੇਰੇ ਪੇਟ 'ਚ ਰੱਖਿਆ ਆ ਉਹੀ ਮਿਲਣਾ।
ਵੀ ਹੁਣ ਮਹਾਰਾਜ ਜਾਣੇ ਜਾਂ ਅਸੀਂ ਜਾਣੀਏ ਜਾਂ ਤੂੰ ਜਾਣੇ, ਤੂੰ ਸਾਨੂੰ ਦੱਸ ਕੀ ਹੈ ਤੇਰੇ ਪੇਟ ਦੇ ਅੰਦਰ। ਜੇ ਸਾਲਾ ਇਹਦਾ ਟੈਸਟ ਕਰਾਓ, ਸਕੈਨ ਕਰਾਓ।
ਸਕੈਨ ਕਰਾ ਲਾ, ਸਕੈਨ ਕਰਾ ਲਾ।
ਹੁਣ ਕੀ ਕਰਾਉਣੀ ਆ? ਹੁਣ ਤਾਂ ਉਹ ਅੱਜ ਭਲਕੇ ਸੂਣ ਵਾਲੀ ਆ।
ਆਹ ਦੇ ਤੇਰੇ ਮੂਹਰੇ ਬੰਨੇ ਹੱਥ, ਕੱਟੀ ਦੇ ਦੇਈ। ਉਹ ਇੱਕ ਕੱਟੀ ਅਸੀਂ ਵੇਚ ਬੈਠੇ ਭੁੱਲ ਭੁਲੇਖੇ ਬੰਨਣ ਦੁੱਖੋਂ, ਕਿੱਥੇ ਬੰਨਣੇ, ਜਗ੍ਹਾ ਹੈ ਨਹੀਂ ਬੰਨਣ ਨੂੰ। ਤੇ ਤੂੰ ਕੱਟੀ ਦੇ ਦੇਵੇਂ, ਨਹੀਂ ਤਾਂ ਤੇਰੇ ਮੂਹਰੇ ਹੱਥ ਜੋੜ ਕੇ ਆ ਲੈ ਹਾੜੇ ਹੀ ਆ। ਤੁਸੀਂ ਦਓਗੇ ਕੱਟੀ? ਤੁਸੀਂ ਕੱਟੀ ਦਓਗੇ? ਤੁਸੀਂ ਕੱਟੀ ਦਓਗੇ? ਸਾਲੀ ਭੂਰਾ ਅਸਰ ਨਹੀਂ ਕਰਦੀ।
ਨਾ ਘਰੇ ਆ ਜਿਤਨਾ ਪਸ਼ੂਆਂ ਚ ਸਾਲਾ ਕੀ ਕਰੂੰਗਾ।
ਆ ਇੰਨੇ ਨਖਰੇ ਤਾਂ ਮੈਂ ਕਦੀ ਕਿਸੇ ਦੇ ਜਨਾਨੀ ਦੇ ਨਹੀਂ ਸਾਈ ਜਿੰਨੇ ਇਹ ਕਰਦੀਆਂ ਆ।
ਜਨਾਨੀ ਹੋਵੇ ਤੇ ਨਖਰੇ ਕਰੂੰਗਾ, ਚੱਲੂਗਾ।
ਮੇਰੀ ਸੁਣ ਗੱਲ ਹੁਣ ਗੋਪੀ, ਛੱਡ, ਉਹ ਤਾਂ ਮਹਾਰਾਜ ਦੇ ਰੰਗ ਵਾ, ਜੋ
ਆ ਉਹਨਾਂ ਨੂੰ ਕੀ ਪਤਾ ਜਨਾਨੀ ਹੈਗੀ ਜਾਂ ਨਹੀਂ।
ਇਹ ਵੀ ਆ।
ਪ੍ਰਮਾਤਮਾ ਨੇ ਦੇਣਾ ਆ ਉਹੀ ਆ।
ਜੋ ਦੇਣਾ ਦੇਤਾ, ਜੇ ਕੱਟਾ ਵੀ ਦੇ ਦਿੱਤਾ ਪਹਿਲੇ ਕੱਟਾ ਕੱਟਾ ਨਾ ਕਰੋ।
ਤੂੰ ਹੁਣ ਉਹਦਾ ਪਹਿਲੇ ਕੱਟਾ ਕੱਟਾ ਕਰਦਾ, ਕੱਟਾ ਮਾਰਿਆ ਤੇਰੇ ਸਿਰ ਚ ਉਹਨੇ।
ਹਾਂ, ਕੱਟਾ ਕੀਤਾ ਇਹਨੇ ਤੇਰਾ।
ਉਹੀ ਤਾਂ ਗੱਲ ਆ। ਤੂੰ ਕਿੱਥੇ ਲਾਈ?
ਉਹ ਉੱਥੇ ਇੱਕੋ ਜਿਹਾ ਕਰਕੇ ਨਾ ਉੱਥੇ ਮਿੱਟੀ ਪਾ ਕੇ ਉਹ
ਲੱਭੇ ਨੂੰ ਸੱਦੋ ਯਾਰ, ਏਦੂ ਟੌਪ ਦਾ ਜਾਂ ਏਦੂ ਟੌਪ ਦਾ ਦੁਨੀਆ ਦੇ ਮੈਸਤਰੀ ਹੈ ਨਹੀਂ ਹੁਣ
ਲੱਭੇ ਤੇ ਚੱਲ ਜਾਂਦਾ ਝੱਟ ਕੇ ਪਿੱਛੇ, ਲੱਭੇ ਤੇ ਚੱਲ ਜਾਂਦਾ।
ਜਾਂ ਹੁਣ ਉਹਦੇ ਪਿੱਛੇ ਨਾ ਬੰਨੀ, ਦੁੱਧ ਪੀ ਪੀ ਕੇ ਕਮਲੀ ਹੋ ਜਾਊ ਉਹ ਕਮਲਾ।
ਸਾਲੇ ਕਿੱਥੇ ਬਣਾ ਖੈਰੀ ਫੇ ਕਿੱਥੇ ਬਣਾ ਖੈਰੀ?
ਕਮਲੀ ਹੋ ਜਾਊ।
ਤੇਰੀ ਬੀਨ ਤੇ ਅੱਗੇ ਜੋਗੀਆਂ ਰੂ ਮੇਰ ਗਈ ਮੇਰੀ।
ਮੈਨੂੰ ਹੱਥ ਨਾ ਲਾਈ ਐਵੇਂ। ਉਰੇ ਆ, ਦੱਸਾਂ ਤੈਨੂੰ।
ਚਲੋ ਆ ਜਾਓ ਸਾਰੇ ਜਣੇ ਆ ਜਾਓ।
ਸਾਲਾ ਤਿਲਕ ਨਾ ਜਾਵਾਂ, ਮੈਂ ਤਾਂ ਅੱਗੇ ਬਹੁਤ ਬੁਰਾ ਤਿਲਕਿਆ ਉੱਥੇ।
ਗੋਪੀ, ਇੱਥੇ ਪਾ ਮਿੱਟੀ, ਇੱਕੋ ਜਿਹਾ ਕਰਕੇ ਤਾਂ ਇੱਥੇ ਕੀਲੇ ਕੱਢਦੇ ਇਹਨਾਂ ਦੇ ਹਨਾ, ਇੱਕ ਤਾਂ ਚੱਲ ਇੰਨਾ ਹੀ ਵੱਜ ਜਾਣਾ।
ਹਾਂਜੀ ਹਾਂ, ਕਿੰਨੀ ਸਿਆਣੀ ਪੋਲੀ ਮਿੱਟੀ ਭੈਣ ਚ ਧੂ ਕੇ ਉਹਨੇ ਉਹ ਲੈ ਜਾਣੀ ਖੈਰਿਆਂ ਨੂੰ।
ਉਹ ਕਿੱਥੇ ਲੈ ਜਾਣੀ? ਉਹ ਬੱਚਿਆਂ ਨੇ ਹਜੇ ਤਾਂ ਨਵੇਂ ਆ, ਪਿਆਰੇ ਆ ਹਜੇ ਤਾਂ, ਜਿੱਦਾਂ ਮਤਲਬ ਲੈ ਰਹੇ ਆ।
ਪਿਆਰੇ। ਮੱਛਰ ਬਹੁਤ ਆ ਇੱਥੇ।
ਇਹ ਦਿਨੇ ਦਿਨੇ ਕਰਨੀ, ਉਹਨੂੰ ਵੀ ਨਹੀਂ ਪਤਾ।
ਆ ਪਾਇਆ ਵੀ ਕੱਚਾ ਹੀ ਆ।
ਇਹਦੇ
ਜਾਂ ਇਹਨਾਂ ਨੂੰ ਕਹ ਜੇ ਇਦਾਂ ਕਰਨਾ, ਮੈਂ ਕੰਮ ਪਿੱਛੇ ਹੀ ਛੱਡ ਜਾਂਦਾ ਹੁੰਦਾ ਆ।
ਬਸ ਹੁਣ
ਜਾ ਇਦਾਂ ਦਾ ਮੈਂ ਨਹੀਂ, ਮੈਂ ਇਦਾਂ ਦਾ ਕੰਮ ਕਦੀ ਕੀਤਾ ਨਹੀਂ।
ਇਰੀਟੇਟ ਹੋ ਜਾਂਦਾ ਹੈ, ਇਰੀਟੇਟ।
ਆ ਵੇ ਮੋਰੇ ਮੋਰੇ ਸਿਰ ਜਾ ਘਮਾਈ ਜਾਂਦੀਆਂ ਜਿੱਦਾਂ ਇਹਨਾਂ ਸਿਰ ਪਾਉਣਾ ਆਉਂਦੀਆਂ ਹੁੰਦੀਆਂ ਆ ਵੇ।
ਭੁੱਖੀਆਂ ਆ।
ਮੈਂ ਭੁੱਖੀਆਂ ਦਾ ਕੀ ਮਤਲਬ?
ਆ ਕੁੱਤੀਆਂ
ਏ ਬਦਤਮੀਜ਼।
ਜੀਬਾਂ ਮਾਰ ਲੈਣਾ ਲਊ ਜੀ ਇਹਨੂੰ।
ਸਟੂਪਿਡ।
ਜਿੱਥੇ ਆਉਂਦੀ ਸੀ ਇਹਨੂੰ ਸੁੰਘਣ ਆਉਂਦੀ ਆ।
ਹੂੰ।
ਜਿੱਥੇ ਜਿੱਥੇ ਸੀਗੇ ਬੱਚੇ ਸਭ ਕੁਝ ਉੱਥੋਂ ਉੱਥੇ ਪਸ਼ੂ ਕਰ ਦਵੋ ਤੇ ਇਹਨਾਂ ਨੂੰ ਕਰੋ ਐਨੂੰ ਝਾੜੂ ਲਾ ਕੇ ਕੁੰਡਾ ਕਰ ਦੋ।
ਘਰ ਚ ਨਵਾਂ ਜੀ ਆਇਆ, ਸੁੰਘਣਾ ਹੀ ਆ।
ਹੁਣ ਕੁੰਡਾ ਹੀ ਕਰਨੀਆਂ ਪੈਣੀਆਂ।
ਅਗਲਾ ਯਾਰ ਮੀਂਹ ਨੇ ਬੜਾ ਔਖਾ ਕੀਤਾ ਹੁੰਦਾ।
ਨਹੀਂ ਹਟਦਾ ਹੀ ਨਹੀਂ ਹੁਣ।
ਮੀਂਹ ਕਾਹਦਾ?